ਉਹਦਾ ਮਜ਼ਾਕ ਬਣਾਇਆ ਜਾ ਰਿਹਾ, ਮੈਂ ਉਹਨਾਂ 'ਚ ਗਲਤ ਗੱਲ ਆ।
ਮੈਂ ਉਹ ਕਹਿ ਰਿਹਾ ਵਿਰੋਧ ਕੀਤਾ ਜਾ ਰਿਹਾ ਜੀ ਉਹਦਾ।
ਮੈਂ ਗਲਤ ਗੱਲ ਆ ਨਾ, ਬਿਲਕੁਲ ਗਲਤ ਗੱਲ ਆ।
ਹੂੰ ਨਹੀਂ ਹੋਣਾ ਚਾਹੀਦਾ।
ਇਹ ਨਹੀਂ ਹੋਣਾ ਚਾਹੀਦਾ। ਕਿਉਂ? politics ਕੋਈ ਵੀ ਲੜ ਸਕਦਾ ਬੰਦਾ, ਏ ਬੀ ਸੀ ਤੁਸੀਂ ਵੀ ਆ ਸਕਦੇ ਹੋ ਕੱਲ੍ਹ ਨੂੰ, ਮੈਂ ਵੀ ਆ ਸਕਦਾ।
ਹੂੰ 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 ਹੂੰ
ਵਿਚਾਰਧਾਰਾ ਦੀ ਲੜਾਈ ਆ, ਆਜ਼ਾਦ ਭਾਰਤ ਆ, ਕੋਈ ਵੀ ਲੜ ਸਕਦਾ ਵਾ।
ਹੂੰ
ਕਿ ਜ਼ਰੂਰੀ ਉਹਨਾਂ ਵੱਡਿਆਂ ਮਹਿਲਾਂ ਵਾਲਿਆਂ ਨੂੰ ਆਪਾਂ ਠੇਕੇ ਦਿੱਤੇ ਆ ਵੀ ਉਹਨਾਂ ਨੇ ਹਮੇਸ਼ਾ ਬਣੀ ਜਾਣਾ, ਉਹਨਾਂ ਨੇ ਵਾਰ-ਵਾਰ ਰਿਪੀਟ ਕਰੀ ਜਾਣਾ?
ਹੂੰ
ਕੋਸ਼ਿਸ਼ ਕਰੋ ਯਾਰ, ਸਾਡਾ ਯੂਥ ਅੱਗੇ ਆ ਰਿਹਾ, ਉਹਨੂੰ ਪ੍ਰਮੋਟ ਕਰੋ ਸਗੋਂ।
ਹੂੰ
ਹਾਂ, ਇੱਕ ਚੀਜ਼ ਜ਼ਰੂਰ ਆ ਵੀ politics ਮੁੱਦਿਆਂ ਦੀ ਹੋਣੀ ਚਾਹੀਦੀ ਆ, ਬਾਂਹ ਛਡਾਉਣ ਵਾਲੀ politics ਨਹੀਂ, ਜਿਵੇਂ ਸਾਰਿਆਂ ਨੇ ਕਿਹਾ ਵੀ ਉਹ ਬਾਂਹ ਛਡਾਤੀ ਤੇ ਉਹ ਇਹ ਨਹੀਂ।
ਹੂੰ ਹੂੰ
politics ਮੁੱਦਿਆਂ ਦੀ ਹੋਣੀ ਚਾਹੀਦੀ ਕਿ ਮੈਂ ਆਪਣੇ ਦੇਸ਼ ਨੂੰ, ਆਪਣੇ ਰਾਜ ਨੂੰ ਕਿਸ ਤਰੀਕੇ ਨਾਲ ਅੱਗੇ ਲੈ ਕੇ ਜਾਊਂਗੀ। ਪਾਲਿਸੀ ਦਾ ਹੋਣਾ, ਪਾਲਿਸੀ ਦੀ ਤੇ ਜੰਗ ਨਹੀਂ ਚੱਲ ਰਹੀ।
ਹੂੰ ਹੂੰ
ਅੱਜ ਪੰਜਾਬ ਸਿਰ ਕਿੰਨਾ ਕਰਜ਼ਾ ਵਾ, ਇਸ ਮੁੱਦੇ ਤੇ ਕੋਈ ਇਲੈਕਸ਼ਨ ਨਹੀਂ ਲੜ ਰਿਹਾ।
ਹੂੰ
ਅੱਜ ਇਸ ਮੁੱਦੇ ਤੇ ਇਲੈਕਸ਼ਨ ਚੱਲ ਰਹੀ ਆ, ਸਾਡੀ ਸਰਕਾਰ ਆ ਗਈ, ਅਸੀਂ ਬੀਜ ਦਿਆਂਗੇ, ਅਸੀਂ ਪਰਚੇ ਕਰ ਦਿਆਂਗੇ।
ਹੂੰ
ਉਹ ਯਾਰ ਪਰਚਿਆਂ ਵਾਲੀ ਰਾਜਨੀਤੀ ਇਹ ਤੇ ਬਹੁਤ ਪਿੱਛੇ ਰਹਿ ਗਈ ਆ।
ਹੂੰ
ਅੱਜ ਫੋਰਨ ਪਾਲਿਸੀ ਵੇਖੋ ਕਿੱਥੇ ਪਹੁੰਚ ਗਏ ਲੋਕ, ਕੈਨੇਡਾ ਕਿੱਥੇ ਪਹੁੰਚ ਗਿਆ, ਅਮਰੀਕਾ ਕਿੱਥੇ ਪਹੁੰਚ ਗਿਆ, ਉਹ ਸਾਡਾ ਦੇਸ਼ ਇੰਨਾ ਪਿੱਛੇ ਕਿਉਂ ਆ?
ਹੂੰ ਹੂੰ
ਅੱਜ ਗੁਜਰਾਤ ਨੂੰ ਕੇਂਦਰ ਦੀ ਸਰਕਾਰ ਕਿੱਥੇ ਲੈ ਗਈ, ਪੰਜਾਬ ਇੰਨਾ ਪਿੱਛੇ ਕਿਉਂ ਆ?
ਜੀ।
ਇਹ ਸੋਚਣ ਦੀ ਲੋੜ ਆ।
ਹੂੰ
ਬੰਬੇ ਕਿੱਥੇ ਚਲ ਗਿਆ, ਕੋਲਕਾਤਾ ਕਿੱਥੇ ਚਲ ਗਿਆ, ਅਸੀਂ ਇੰਨੇ ਪਿੱਛੇ ਕਿਉਂ ਰਹਿ ਗਏ?
ਹੂੰ
ਉਹ ਲੋਕ ਇੰਨੀ ਤਰੱਕੀ ਕਰਕੇ, ਸਾਡਾ ਪੰਜਾਬ ਫਿਰ ਵੀ ਕਰਜ਼ੇ ਜਾ ਰਿਹਾ ਵਾ।
ਹੂੰ
ਐ ਸਰਕਾਰ ਦੀ ਟਰਮ ਪੂਰੀ ਹੁੰਦਿਆਂ ਹੁੰਦਿਆਂ ਪੰਜ ਲੱਖ ਕਰੋੜ ਰੁਪਈਆ ਸਾਡੇ ਤੇ ਕਰਜ਼ਾ ਆ ਜਾਣਾ ਵਾ।
ਜੀ।
ਇਹ ਅੱਜ ਚਿੰਤਾ ਦਾ ਵਿਸ਼ਾ ਵਾ, ਇਹਦੇ ਵੱਲ ਸੋਚਣਾ ਚਾਹੀਦਾ, ਨਾ ਕਿ ਇਹਨਾਂ ਚੀਜ਼ਾਂ ਵੱਲ ਕਿ ਉਹ ਇਹ ਤੇ ਉਹ ਸਿਸਟਮ ਬਣ ਗਿਆ, ਇਹ politics ਨੂੰ ਕਾਰੋਬਾਰ ਬਣਾ ਲਿਆ ਲੋਕਾਂ ਨੇ ਵੀ ਇਹ ਪੰਜ ਸਾਲ ਉਹਦੀ, ਪੰਜ ਸਾਲ ਉਹਦੀ, ਫਿਰ ਪੰਜ ਸਾਲਾਂ ਨੂੰ ਕੋਈ ਹੋਰ ਨਵਾਂ ਆਜੂ, ਪਰ ਮੁੱਦਿਆਂ ਦੀ politics ਹੋਣੀ ਚਾਹੀਦੀ ਹੈ।
ਹੂੰ ਹੂੰ ਇਸ ਇਸ ਗੱਲ ਦਾ ਵੀ ਵਿਰੋਧ ਹੋ ਰਿਹਾ ਵੀ ਉਹ ਜਿੱਦਾਂ ਅ, ਸਰਦਾਰ ਸਿਮਰਨਜੀਤ ਸਿੰਘ ਮਾਨ ਹੋਣਾ ਨੇ ਉਹ ਕੁੜੀ ਨੂੰ ਅਵਾਰਡ ਦਿੱਤਾ, ਮਾਤਾ ਭਾਗੋ ਦਾ ਅਵਾਰਡ ਦਿੱਤਾ ਹੈ ਨਾ, ਇੱਥੇ ਵੀ ਵਿਰੋ- ਅ, ਲੋਕ ਤੰਜ ਕੱਸ ਰਹੇ ਆ ਵੀ ਇਹ ਨਹੀਂ ਸੀ ਹੋਣਾ ਚਾਹੀਦਾ ਵੀ ਆਪਾਂ ਹਰ ਇੱਕ ਨੂੰ ਐਡੇ ਐਡੇ ਵੱਡੇ ਅ, ਤੇ ਕਿਵੇਂ ਦੇ ਸਕਦੇ ਆ ਉਹਦੇ।
ਹੂੰ ਦੇਖੋ, ਜੇ ਕੋਈ ਕੰਮ ਕਰਦਾ ਚਲੋ ਹੌਸਲਾ ਅਫਜ਼ਾਈ ਕਰਨੀ ਚਾਹੀਦੀ ਹੈ, ਪਰ ਮੈਂ ਇਹਦੇ ਬਾਰੇ ਤੇ ਚਲੋ ਇੰਨਾ ਕੋਈ ਕਮੈਂਟ ਨਹੀਂ ਕਰਨਾ ਚਾਹਾਂਗਾ, ਕਿਉਂਕਿ ਮੈਂ ਸਮਝਦਾ ਵਾਂ ਕਿ ਅਵਾਰਡ ਦੇਣਾ ਜਾਂ ਨਾ ਦੇਣਾ ਉਹਨਾਂ ਦੀ ਆਪਣੀ ਪਾਰਟੀ ਦੀ ਇੱਕ ਰਣਨੀਤੀ ਹੋ ਸਕਦੀ ਹੈ, ਔਰ ਉਹ ਉਹਨਾਂ ਦੀ ਪਾਰਟੀ ਦੀ ਇੱਕ ਨਿੱਜੀ ਰਾਏ ਹੈ ਕਿ ਕਿਹਨੂੰ ਉਹਨਾਂ ਅਵਾਰਡ ਦੇਣਾ, ਕਿਹੜਾ ਦੇਣਾ ਵਾ, ਉਹਦੇ ਨਾਲ ਆਪਾਂ ਉਹ ਉਸ ਡਿਟੇਲ 'ਚ ਨਹੀਂ ਜਾਂਦੇ।
ਹੂੰ ਹੂੰ ਹੂੰ
ਮੈਂ ਪਰ ਇਹ ਗੱਲ ਆਉਂਦਾ ਵੀ ਜਿਹੜਾ ਲੋਕ ਕਹਿ ਰਹੇ ਆ ਵੀ ਉਹਨੂੰ ਇਲੈਕਸ਼ਨਾਂ 'ਚ ਨਹੀਂ ਆਉਣਾ ਚਾਹੀਦਾ ਜੀ, ਉਹਨੇ ਜੇ ਇਲੈਕਸ਼ਨਾਂ ਦੀ ਗੱਲ ਕਰਤੀ ਤੇ ਕਿਉਂ ਕਰਤੀ ਜੀ?
ਹੂੰ ਹੂੰ
ਯਾਰ ਇਹਨੂੰ ਹਊਆ ਕਿਉਂ ਬਣਾ ਰਿਹਾ ਜੀ ਇਲੈਕਸ਼ਨਾਂ ਨੂੰ?
ਹੂੰ ਕੋਈ ਵੀ ਖਲੋ ਸਕਦਾ।
ਇਹ ਇਲੈਕਸ਼ਨਾਂ ਤੇ ਕੋਈ ਵੀ ਖਲੋ ਸਕਦਾ ਵਾ।